ਦੋਸਤੋ ਆਸਟ੍ਰੇਲੀਆ ਜਾਣ ਦੇ ਚਾਹਵਾਨ ਇਸ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਵੇਖਿਓ ਤੇ ਇਸ ਵੀਡੀਓ ਨੂੰ ਕਰ ਲੋ ਸੇਵ ਜੇਕਰ ਤੁਸੀਂ ਜਾਂ ਤੁਹਾਡਾ ਕੋਈ ਨਜ਼ਦੀਕੀ ਦੋਸਤ ਮਿੱਤਰ ਜਾਣਾ ਚਾਹੁੰਦਾ ਤਾਂ ਇਹ ਆਸਟ੍ਰੇਲੀਆ ਨੇ ਨਵਾਂ ਜਿਹੜਾ 2 ਸਾਲ ਦਾ ਵਰਕ ਪਰਮਿਟ ਕੱਢਿਆ ਹੈ ਉਹ ਸਭ ਤੋਂ ਬੈਸਟ ਹੈ ਹੁਣ ਤੱਕ ਦਾ ਅੱਛਾ ਇਹਦੀ ਜਿਹੜੀ ਫੀਸ ਆ ਫੀਸ ਕਿੰਨੀ ਕੁ ਲੱਗੂਗੀ ਸਿਰਫ 25 ਡਾਲਰ ਸਰਕਾਰੀ ਫੀਸ ਹੈਗੀ ਆ ਜੀ ਦੋ ਤੋਂ 3 ਲੱਖ ਰੁਪਏ ਦਾ ਸਿਰਫ ਖਰਚਾ ਜੀ ਤੁਸੀਂ ਆਪ ਅਪਲਾਈ ਕਰ ਸਕਦੇ ਹੋ ਜੇਕਰ ਤੁਸੀਂ ਨਹੀਂ ਕਰ ਸਕਦੇ ਤਾਂ ਹੇਠਾਂ ਦਿੱਤੇ ਜਿਹੜੇ ਨੰਬਰ ਆ ਇਹਨਾਂ ਤੇ ਕਾਲ ਜਰੂਰ ਕਰਿਓ ਤੇ ਇੱਕ ਵਾਰ ਇੱਥੇ ਵਿਜ਼ਟ ਜਰੂਰ ਕਰਿਓ ਬੈਠੇ ਆਪਾਂ ਅਪਲਾਈ ਕਰ ਸਕਦੇ ਆ ਇਮੀ ਅਕਾਊਂਟ ਤੁਸੀਂ ਉੱਥੇ ਜਾ ਕੇ ਆਪਦਾ ਅਕਾਊਂਟ ਬਣਾਉਣਾ ਹੈ ਆਸਟ੍ਰੇਲੀਅਨ ਗਵਰਨਮੈਂਟ ਦੀ ਵੈਬਸਾਈਟ ਹੈਗੀ ਹੈ ਸਰਕਾਰੀ ਇਮੀ ਅਕਾਊਂਟ IMI ਅਕਾਊਂਟ ਤੇ ਦੈਨ ਹੀ ਤੁਹਾਡਾ ਅਪਲਾਈ ਹੋ ਜਾਏਗਾ ਜੀ ਦੋਸਤੋ ਆਸਟ੍ਰੇਲੀਆ ਜਾਣ ਦੇ ਚਾਹਵਾਨ ਇਸ ਵੀਡੀਓ ਨੂੰ ਧਿਆਨ ਨਾਲ ਜਰੂਰ ਵੇਖਿਓ ਤੇ ਇਸ ਵੀਡੀਓ ਨੂੰ ਕਰ ਲੋ ਸੇਵ ਜੇਕਰ ਤੁਸੀਂ ਜਾਂ ਤੁਹਾਡਾ ਕੋਈ ਨਜ਼ਦੀਕੀ ਦੋਸਤ ਮਿੱਤਰ ਜਾਣਾ ਚਾਹੁੰਦਾ ਤਾਂ ਇਹ ਆਸਟ੍ਰੇਲੀਆ ਨੇ ਨਵਾਂ ਜਿਹੜਾ 2 ਸਾਲ ਦਾ ਵਰਕ ਪਰਮਿਟ ਕੱਢਿਆ ਹੈ ਉਹ ਸਭ ਤੋਂ ਬੈਸਟ ਹੈ ਹੁਣ ਤੱਕ ਦਾ ਪਹਿਲਾਂ ਆਪਾਂ ਪਹੁੰਚੇ ਆਂ ਵੀਰ ਸੌਰਵ ਸਾਈਕਲ ਦੇ ਕੋਲ ਇੱਕ ਵਾਰੀ ਉਹਨਾਂ ਨਾਲ ਗੱਲ ਕਰਦੇ ਆਂ ਜਨਾਬ ਪਹਿਲਾਂ ਤਾਂ ਫਾਸਟ ਕਾਲ ਜੀ ਸੱਸ ਉਹ ਠੀਕ ਠਾਕ ਹੋ ਹਾਂਜੀ ਬਹੁਤ ਵਧੀਆ ਜਨਾਬ ਜਿਹੜਾ ਇਹ ਵਰਕ ਵੀਜ਼ਾ ਕੱਢਿਆ ਆਸਟ੍ਰੇਲੀਆ ਨੇ ਇਹਦੇ ਬਾਰੇ ਦਰਸ਼ਕਾਂ ਨੂੰ ਦੱਸਿਓ ਜਰੂਰ ਇਹ ਆਸਟ੍ਰੇਲੀਆ ਨੇ ਵਰਕਿੰਗ ਹੌਲੀਡੇ ਵੀਜ਼ਾ ਕੱਢਿਆ ਜੀ ਜੋ ਕਿ 2 ਸਾਲ ਦਾ ਇਹ ਵੀਜ਼ਾ ਹੈ 2 ਸਾਲ ਦਾ ਓਪਨ ਵਰਕ ਪਰਮਿਟ ਫ੍ਰੀ ਆਫ ਕੋਸਟ ਮਿਲ ਰਿਹਾ ਹੈ ਜੀ ਇਸ ਟਾਈਮ ਸਿਰਫ 18 ਤੋਂ 30 ਸਾਲ ਉਮਰ ਹੋਣੀ ਚਾਹੀ ਪਲਸ 2 ਪਾਸ ਹੋਣਾ ਚਾਹੀਦਾ ਤੇ ਕੋਈ ਵੀ ਵੀਰ ਇਸ ਨੂੰ ਅਪਲਾਈ ਕਰ ਸਕਦਾ ਹੈ ਜੀ ਅੱਛਾ ਇਹ ਦੀ ਜਿਹੜੀ ਫੀਸ ਆ ਫੀਸ ਕਿੰਨੀ ਕੁ ਲੱਗੂਗੀ ਸਿਰਫ 25 ਡਾਲਰ ਸਰਕਾਰੀ ਫੀਸ ਹੈਗੀ ਆ ਜੀ ਆਪਦੇ ਆਪ ਨੂੰ ਲੋਟਰੀ ਦੇ ਵਿੱਚ ਪਾਉਣ ਵਾਸਤੇ ਉਸ ਤੋਂ ਬਾਅਦ ਜੇ ਤੁਹਾਡਾ ਬੈਲਟ ਦੇ ਵਿੱਚ ਨਾਮ ਆ ਜਾਂਦਾ ਹੈ ਜੇ ਤੁਸੀਂ ਲੱਕੀ ਹੁੰਨੇ ਹੋ ਤਾਂ ਤੁਹਾਡਾ ਲਗਭਗ ਸਰਕਾਰੀ ਫੀਸਾਂ ਲਾ ਕੇ 2 ਤੋਂ 3 ਲੱਖ ਰੁਪਏ ਦਾ ਖਰਚਾ ਆ ਜਾਂਦਾ ਹੈ ਜੇ ਇੰਡੀਅਨ ਕਰੰਸੀ ਦੀ ਗੱਲ ਕਰੀਏ ਤਾਂ ਕਿੰਨੇ ਪੈਸੇ ਲੱਗਣਗੇ ਇੰਡੀਅਨ ਕਰੰਸੀ 25 ਡਾਲਰ ਤੇ ਲਗਭਗ 5000 ਰੁਪਏ ਜਿਵੇਂ ਆਪਾਂ ਸਟਾਰਟਿੰਗ ਤੇ ਲਈਦੇ ਜੀ ਜਦੋਂ ਬੰਦੇ ਦਾ ਵੀਜ਼ਾ ਖੁੱਲ ਗਿਆ ਆ ਗਿਆ ਉਹਦਾ ਨਾਮ ਲੱਕੀ ਸਿਸਟਮ ਦੇ ਵਿੱਚ ਤਾਂ ਉਸ ਤੋਂ ਬਾਅਦ ਸਰਕਾਰੀ ਫੀਸਾਂ ਉਹਦੀਆਂ ਪੇ ਹੋਣਗੀਆਂ 2 ਤੋਂ 3 ਲੱਖ ਰੁਪਏ ਦਾ ਸਿਰਫ ਖਰਚਾ ਹੈ ਜੀ ਬਿਲਕੁਲ ਸਿਰਫ ਇੰਨਾ ਹੀ ਹਾਂਜੀ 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 ਤੇ ਇਹਦੇ ਨਾਲ ਹੀ ਦੇਖੀਏ ਤਾਂ ਇਹ ਜਿਹੜਾ ਵੀਜ਼ਾ ਆ ਵੀਜ਼ਾ ਐਕਸਟੈਂਡੇਬਲ ਆ ਜਾਂ ਕੋਈ ਪੀਆਰ ਵਗੈਰਾ ਹੋ ਸਕਦਾ ਆਉਣ ਵਾਲੇ ਟਾਈਮ 'ਚ ਬਿਲਕੁਲ ਜੀ ਇਹ ਵੀਜ਼ਾ ਐਕਸਟੈਂਡੇਬਲ ਹੈ ਜੀ ਤੇ ਲੀਡਿੰਗ ਟੂ ਪੀਆਰ ਹੈ ਵਰਕਿੰਗ ਹੌਲੀਡੇ ਜਿਹੜਾ ਇਹ ਵੀਜ਼ਾ ਆਇਆ ਹੈ 462 ਕੈਟਾਗਰੀ ਦਾ ਵੀਜ਼ਾ ਹੈ ਪਹਿਲਾਂ ਇਹ ਦੂਸਰੇ ਦੇਸ਼ਾਂ ਵਾਸਤੇ ਸੀ ਜਿਵੇਂ ਚਾਈਨਾ ਨੇਪਾਲ ਵਾਸਤੇ ਸੀ ਤੇ ਹੁਣ ਇਹ ਜਿਹੜਾ ਵੀਜ਼ਾ ਹੈਗਾ ਇੰਡੀਆ ਵਾਸਤੇ ਵੀ ਖੋਲ ਦਿੱਤਾ ਗਿਆ ਤਾਂ ਬਹੁਤ ਵਧੀਆ ਗੱਲ ਹੈ ਇਹ ਇੰਡੀਅਨ ਬੰਦੇ ਇਸ ਨੂੰ ਅਪਲਾਈ ਕਰ ਸਕਦਾ ਕੋਈ ਵੀ ਸਟੂਡੈਂਟ ਐਪਲੀਕੈਂਟ 18 ਤੋਂ 30 ਸਾਲ ਉਮਰ ਹੋਵੇ ਪਾਸਪੋਰਟ ਹੋਵੇ ਪੁਲਿਸ ਕਲੀਅਰੈਂਸ ਸਰਟੀਫਿਕੇਟ ਕਲੀਅਰ ਹੋਵੇ ਤੇ ਅਪਲਾਈ ਕਰ ਸਕਦੇ ਆ ਜੀ ਆਪਾਂ ਸਰਬਜੀ ਕੋਈ ਹਿਡਨ ਕੰਡੀਸ਼ਨਸ ਉਹ ਵੀ ਹੋਣਗੀਆਂ ਹਾਂਜੀ ਹਿਡਨ ਕੰਡੀਸ਼ਨ ਇਸ ਚ ਇਹ ਹੈ ਵੀ ਜੇ ਤੁਸੀਂ ਹੁਣ ਤੁਹਾਨੂੰ ਕੁਝ ਨਹੀਂ ਚਾਹੀਦਾ ਇੱਕ ਵਾਰੀ ਦਾ ਜੇ ਤੁਸੀਂ ਅਪਲਾਈ ਕਰਨਾ ਹੈ ਤੁਹਾਨੂੰ ਸਿਰਫ ਪਾਸਪੋਰਟ ਤੇ ਪੈਨ ਕਾਰਡ ਨਾਲ ਅਪਲਾਈ ਹੋ ਜਾਏਗਾ ਆਫਟਰ 댓 ਜਦੋਂ ਤੁਹਾਡਾ ਲਾਟਰੀ ਦੇ ਵਿੱਚ ਨਾਮ ਆ ਜਾਂਦਾ ਹੈ ਤਾਂ ਤੁਹਾਨੂੰ ਇਸ ਚ ਪਲੱਸ 2 ਦਾ ਸਰਟੀਫਿਕੇਟ ਪੀਸੀਸੀ ਮੈਡੀਕਲ ਤੇ ਇੱਕ ਤੁਹਾਡਾ ਇੰਗਲਿਸ਼ ਦਾ ਐਲੀਜੀਬਿਲਟੀ ਟੈਸਟ ਯਾਨੀ ਕਿ 4.5 ਬੈਂਡ ਮਿਨੀਮਮ ਜਿਹੜੀ ਰਿਕੁਆਇਰਮੈਂਟ ਹੈਗੀ ਹੈ ਇਹ ਹੋਣਾ ਚਾਹੀਦਾ ਬਸ ਹੋਰ ਕੁਝ ਨਹੀਂ ਚਾਹੀਦਾ ਇਸ ਚ अच्छा उस तो बाद जेड़ा इही अप्लाई करना जे कोई ਘਰੇ ਬੈਠਾ ਅਪਲਾਈ ਕਰਨਾ ਚਾਹਵੇ ਤਾਂ ਉਹਦੇ ਵਾਸਤੇ ਕੀ ਕਰਨਾ ਪਊਗਾ ਘਰੇ ਬੈਠੀ ਜੇ ਅਪਲਾਈ ਕਰਨਾ ਹੈ ਬਿਲਕੁਲ ਇਹ ਵੀਜ਼ਾ ਬਹੁਤ ਆਸਾਨ ਹੈ ਘਰ ਬੈਠੇ ਆਪਾਂ ਅਪਲਾਈ ਕਰ ਸਕਦੇ ਹਾਂ ਇਮੀ ਅਕਾਊਂਟ ਤੁਸੀਂ ਉੱਥੇ ਜਾ ਕੇ ਆਪਦਾ ਅਕਾਊਂਟ ਬਣਾਉਣਾ ਹੈ ਆਸਟ੍ਰੇਲੀਅਨ ਗਵਰਨਮੈਂਟ ਦੀ ਵੈਬਸਾਈਟ ਹੈਗੀ ਹੈ ਸਰਕਾਰੀ ਇਮੀ ਅਕਾਊਂਟ ਆਈ ਡਬਲਯੂ ਐਮ ਆਈ ਅਕਾਊਂਟ ਉਸ ਤੇ ਜਾ ਕੇ ਆਪਦਾ ਅਕਾਊਂਟ ਕ੍ਰੀਏਟ ਕਰਨਾ ਹੈਗਾ ਤੁਹਾਨੂੰ ਈਮੇਲ ਆਈਡੀ ਚਾਹੀਦੀ ਹੈ ਮੋਬਾਈਲ ਨੰਬਰ ਚਾਹੀਦਾ ਹੈਗਾ ਉਸ ਤੇ ਆਪਦੀ ਡਿਟੇਲ ਸਾਰੀ ਪੁੱਟ ਕਰੋ ਪਾਸਪੋਰਟ ਦੀ ਡਿਟੇਲ ਆਪਦੀ ਜਿਹੜੀ ਡਿਟੇਲ ਜਿਵੇਂ ਵੀ ਆਪਦਾ ਡੇਟ ਆਫ ਬਰਥ ਵਗੈਰਾ ਬਾਇਓ ਡਾਟਾ ਸਾਰਾ ਚੜੂਗਾ ਉਸ ਤੇ ਉਸ ਤੋਂ ਬਾਅਦ ਤੁਸੀਂ ਆਪਦਾ ਪਾਸਪੋਰਟ ਵਗੈਰਾ ਅਪਲੋਡ ਕਰਕੇ ਇੱਕ 25 ਡੋਨਰ ਦੀ ਸਰਕਾਰੀ ਫੀਸ ਐਂਡ ਤੇ ਆਣੀ ਹੈ 25 ਡਾਲਰ ਤੁਸੀਂ ਆਪਦੇ ਕ੍ਰੈਡਿਟ ਕਾਰਡ ਰਾਹੀਂ ਤੁਸੀਂ ਪੇ ਕਰ ਸਕਦੇ ਹੋਗੇ ਤੇ ਦੈਨ ਹੀ ਤੁਹਾਡਾ ਅਪਲਾਈ ਹੋ ਜਾਏਗਾ ਜੀ ਬਿਲਕੁਲ ਦੋਸਤੋ ਇਸ ਵੀਡੀਓ ਨੂੰ ਸੇਵ ਕਰਕੇ ਵੀ ਰੱਖ ਲਿਓ ਤੇ ਆਪਦੀ ਉਸ ਯਾਰਾਂ ਦੋਸਤਾਂ ਦੇ ਨਾਲ ਸ਼ੇਅਰ ਜਰੂਰ ਕਰ ਦਿਓ ਜਿਨ੍ਹਾਂ ਨੇ ਆਸਟ੍ਰੇਲੀਆ ਜਾਣਾ ਸੀ ਪਰ ਅਜੇ ਤੱਕ ਉਹ ਅਸਫਲ ਰਹੇ ਨਹੀਂ ਤੇਰੇ ਨਾਲ ਹੀ ਇਹ ਬਾਈ ਜੀ ਨੇ ਤੁਹਾਨੂੰ ਜਿਹੜੀ ਵੈਬਸਾਈਟ ਦਿੱਤੀ ਆ ਉਹਦੇ ਤੇ ਤੁਸੀਂ ਆਪ ਅਪਲਾਈ ਕਰ ਸਕਦੇ ਹੋ ਜੇਕਰ ਤੁਸੀਂ ਨਹੀਂ ਕਰ ਸਕਦੇ ਤਾਂ ਹੇਠਾਂ ਦਿੱਤੇ ਜਿਹੜੇ ਨੰਬਰ ਆ ਇਹਨਾਂ ਤੇ ਕਾਲ ਜਰੂਰ ਕਰਿਓ ਤੇ ਇੱਕ ਵਾਰ ਇੱਥੇ ਵੀਚ ਤੇ ਜਰੂਰ ਕਰਿਓ ਸਤਿ ਸ਼੍ਰੀ ਅਕਾਲ ਧੰਨਵਾਦ